ਕਲਕੱਤਾ ਵਿਖੇ ਮਹਿਲਾ ਡਾਕਟਰ ਨਾਲ ਵਾਪਰੀ ਘਟਨਾ ਨੂੰ ਲੈ ਕੇ ਅੰਮ੍ਰਿਤਸਰ ਦੇ ਪੱਤਰਕਾਰਾਂ ਨੇ ਮਹਿਲਾ ਡਾਕਟਰ ਨੂੰ ਦਿੱਤੀ ਸ਼ਰਧਾਂਜਲੀ ਅੰਮ੍ਰਿਤਸਰ ਦੇ ਕੰਪਨੀ ਬਾਗ ਵਿਖੇ ਮਹਾਤਮਾ ਗਾਂਧੀ ਦੇ ਬੁੱਤ ਥੱਲੇ ਮੋਮਬਤੀਆਂ ਜਗਾ ਕੇ ਮਹਿਲਾ ਡਾਕਟਰ ਨੂੰ ਦਿੱਤੀ ਗਈ ਸ਼ਰਧਾਂਜਲੀ ਕੁਝ ਦਿਨ ਪਹਿਲਾਂ ਕਲਕੱਤਾ ਦੇ ਮੈਡੀਕਲ ਕਾਲਜ ਹਸਪਤਾਲ ਚ ਡਾਕਟਰੀ ਦੇ ਕੋਰਸ ਦੇ ਦੂਸਰੇ ਸਾਲ ਦੀ ਵਿਦਿਆਰਥਣ ਡਾਕਟਰ ਦੇ ਜ਼ਬਰ ਜਨਾਹ ਦੇ ਘਣਾਉਣੇ ਕਤਲ ਦੇ ਵਿਰੋਧ ਚ ਪ੍ਰੈਸ ਕਲੱਬ ਆਫ ਅੰਮ੍ਰਿਤਸਰ ਦੇ ਪੱਤਰਕਾਰਾਂ ਵੱਲੋਂ ਅੰਮ੍ਰਿਤਸਰ ਦੇ ਕੰਪਨੀ ਬਾਗ ਵਿਖੇ ਮਹਾਤਮਾ ਗਾਂਧੀ ਦੇ ਬੁੱਤ ਥੱਲੇ ਮੋਮਬਤੀਆਂ ਜਗਾ ਕੇ ਮਹਿਲਾ ਡਾਕਟਰ ਨੂੰ ਸ਼ਰਧਾਂਜਲੀ ਦਿੱਤੀ ਗਈ ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪ੍ਰੈਸ ਕਲੱਬ ਆਫ ਅੰਮ੍ਰਿਤਸਰ ਦੇ ਪ੍ਰਧਾਨ ਰਜੇਸ਼ ਕੇਲ ਜਰਨਲ ਸਕੱਤਰ ਮਨਿੰਦਰ ਸਿੰਘ ਮੋਂਗਾ ਅਤੇ ਸੀਨੀਅਰ ਵਾਈਸ ਪ੍ਰਧਾਨ ਜਸਵੰਤ ਸਿੰਘ ਜਸਨੇਕੀ ਕਿਹਾ ਆਓ ਸੁਣਦੇ ਹਾਂ ਦੇਖੋ ਅੱਜ ਜਿਹੜਾ ਅਸੀਂ ਕੈਂਡਲ ਪ੍ਰੋਟੈਸਟ ਕਰ ਰਹੇ ਹਾਂ ਉਹ ਅਸੀਂ ਜਿਹੜੇ ਅਹਿੰਸਾ ਦਾ ਹਮੇਸ਼ਾ ਹੀ ਪ੍ਰਚਾਰ ਕਰਦੇ ਰਹੇ ਅਹਿੰਸਾ ਦਾ ਸੰਦੇਸ਼ ਦਿੰਦੇ ਰਹੇ ਮਹਾਤਮਾ ગાંધી ਉਹਨਾਂ ਦੇ ਬੁੱਤੇ ਠੇਠ ਆ ਕੇ ਕਰ ਰਹੇ ਆ ਕਾਰਨ ਸਪਸ਼ਟ ਹੈ ਕਿ ਗਾਂਧੀ ਸਾਹਿਬ ਤੁਹਾਡੇ ਦੇਸ਼ ਦੇ ਵਿੱਚ ਕੀ ਹੋ ਰਿਹਾ ਇਹ ਤੁਸੀਂ ਦੇਖੋ ਕਿ ਤੁਹਾਡਾ ਦੇਸ਼ ਜਿਸ ਦੀ ਤੁਸੀਂ ਕਲਪਨਾ ਕੀਤੀ ਸੀ ਉਹ ਸ਼ਹੀਦ ਜਿਨ੍ਹਾਂ ਨੇ ਇਸ ਦੇਸ਼ ਦੀ ਕਲਪਨਾ ਕੀਤੀ ਸੀ ਕਿ ਅਜਿਹਾ ਸਾਡਾ ਦੇਸ਼ ਹੋਏਗਾ ਅਜਿਹਾ ਲੋਕਤੰਤਰ ਹੋਏਗਾ ਅਜਿਹੇ ਲੋਕ ਵਸਣਗੇ ਅਜਿਹਾ ਸਮਾਜਵਾਦ ਹੋਏਗਾ ਉਹ ਕਿਤੇ ਵੀ ਨਜ਼ਰ ਨਹੀਂ ਆ ਰਿਹਾ ਜ਼ਾਹਿਰ ਤੌਰ ਤੇ ਇਸ ਕਰਕੇ ਅਸੀਂ ਇਹ ਪ੍ਰੋਟੈਸਟ ਲਈ ਇਸ ਥਾਂ ਤੇ ਇਕੱਠੇ ਹੋਏ ਆਂ ਔਰ ਵਿਸ਼ੇਸ਼ ਗੱਲ ਇਹ ਹੈ ਕਿ ਅੱਜ ਇੱਕ ਪਾਸੇ ਹੀアリング ਚੱਲਦੀ ਹੈ ਸੁਪਰੀਮ ਕੋਰਟ ਦੇ ਵਿੱਚ ਦੂਜੇ ਪਾਸੇ ਦੀ ਪ੍ਰੈਸ ਕਲੱਬ ਆਫ ਅਮ੍ਰਿਤਸਰ ਵੱਲੋਂ ਇਹ ਇਨੀਸ਼ੀਏਟਿਵ ਲਈ ਆ ਗਿਆ ਹੈ ਮਨ ਲੱਗਦਾ ਪੂਰੇ ਦੇਸ਼ ਦੇ ਵਿੱਚ ਪਹਿਲੀ ਵਾਰ ਪਹਿਲੀ ਇਹ ਹੈ ਕਿ ਪ੍ਰੈਸ ਵੱਲੋਂ ਜਿਹੜੀ ਹੈ ਆਪਣੀਆਂ ਧੀਆਂ ਭੈਣਾਂ ਸਮਝ ਕੇ ਇਹ ਜਿਹੜਾ ਇਨੀਸ਼ੀਏਟਿਵ ਲਈ ਆ ਗਿਆ ਹੈ ਕਿ ਸਾਡੇ ਵੱਲੋਂ ਇਹ ਪ੍ਰੋਟੈਸਟ ਜਿਹੜਾ ਕੀਤਾ ਜਾ ਰਿਹਾ ਸਮੁੱਚੀ ਟੀਮ ਇੱਥੇ ਮੌਜੂਦ ਹੈ ਅਮ੍ਰਿਤਸਰ ਦੇ ਪੱਤਰਕਾਰ ਸਾਹਿਬਾਨ ਜਿਹੜੇ ਇੱਥੇ ਮੌਜੂਦ ਨੇ ਤੇ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਔਰ ਇਹ ਪ੍ਰੋਟੈਸਟ ਜਿੱਦਾਂ ਕਿ ਡਾਕਟਰਸ ਕਰ ਰਹੇ ਨੇ ਜਿੱਦਾਂ ਕਿ ਹੋਰ ਸੰਸਥਾਵਾਂ ਕਰਦੀਆਂ ਨੇ ਉਸੇ ਤਰੀਕੇ ਨਾਲ ਸਾਡਾ ਪ੍ਰੋਟੈਸਟ ਵੀ ਇਸੇ ਤਰੀਕੇ ਨਾਲ ਜਾਰੀ ਰਹੇਗਾ মিডিਆ ਦੇ ਵਿੱਚ ਆਵਾਜ਼ بلند ਕਰਨ ਵਾਸਤੇ ਜੋ মিডিਆ ਨੇ ਕੰਮ ਕੀਤਾ ਹੈ ਉਹ ਬਿਲਕੁਲ ਲਾ ਮਿਸਾਲ ਹੈ মিডিਆ ਤੇ ਕਈ ਹੋਰ ਦੋਸ਼ ਲੱਗਦੇ ਨੇ ਪਰ ਅਜਿਹਾ ਅਜਿਹੀ ਚੀਜ਼ ਨੂੰ ਜਿਸ ਤੰਗ ਨਾਲ মিডিਆ ਨੇ ਹਾਈਲਾਈਟ ਕੀਤਾ ਉਹ ਬਹੁਤ ਵੱਡੀ ਗੱਲ ਹੈ ਤੇ মিডিਆ ਇਸ ਇਸ ਪੱਖੋਂ ਜੇ ਸੁਪਰੀਮ ਕੋਰਟ ਤੱਕ ਅੱਜ ਗਿਆ ਵਾ ਸੁਪਰੀਮ ਕੋਰਟ ਨੇ ਸੋ ਮੋਟੋ ਜੇ ਉਸ ਨੂੰ ਲਿਆ ਵਾ ਇਸ ਮਾਮਲੇ ਨੂੰ ਤਾਂ মিডিਆ ਦਾ ਬਹੁਤ ਵੱਡਾ ਹੱਥ ਹੈ ਤੋ ਇਸੇ ਕਰਕੇ ਅਸੀਂ ਨਾ ਸਿਰਫ ਆਪਣੀ ਜ਼ਿੰਮੇਵਾਰੀ ਸਮਝਦੀ ਹੋਏ মিডিਆ ਦੇ ਵਿੱਚ ਇਸ ਜੀ ਨੂੰ ਸਾਰੇ ਪੱਤਰਕਾਰ ਸਾਹਿਬਾਨ ਹਾਈਲਾਈਟ ਕਰ ਰਹੇ ਨੇ ਇਸ ਢੰਗ ਨਾਲ ਵੀ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਕਿ ਉਹ ਧੀ ਜਿਹੜੇ ਜਿਹਨਾਂ ਐਡਾ ਵੱਡਾ ਜ਼ਬਰ ਹੋਇਆ ਐਡਾ ਵੱਡਾ ਜ਼ੁਲਮ ਹੋਇਆ ਉਸ ਦੇ ਨਾਲ ਅਸੀਂ ਉਸ ਦੇ ਪਰਿਵਾਰ ਦੇ ਨਾਲ ਹਾਂ ਤੁਹਾਨੂੰ ਗੁਰਨਾਥ ਸਾਹਿਬ ਨੇ ਕਿਹਾ ਕਿ ਸੋਕੇ ਉਹ ਬੰਦਾ ਆਖੀ ਜਿੱਤ ਜੰਮੇ ਰਾਜਾਨ ਪਰ ਇਸ ਕੇਸ ਤੇ ਜੇ ਨਜ਼ਰ ਮਾਰੀਏ ਤਾਂ ਸਾਡੇ ਸਮਾਜ ਦੇ ਵਿੱਚ ਡਾਕਟਰ ਨੂੰ ਰੱਬ ਦਾ ਰੂਪ ਦਿੱਤਾ ਜਾਂਦਾ ਹੈ ਬੇਹਤ ਸਤਿਕਾਰ ਦਿੱਤਾ ਜਾਂਦਾ ਹੈ ਪਰ ਇੱਕ ਡਾਕਟਰ ਇੱਕ ਮਹਿਲਾ ਡਾਕਟਰ ਜਿਹੜੀ 26 ਘੰਟੇ ਦੀ ਡਿਊਟੀ ਕਰਕੇ ਲਗਾਤਾਰ ਜੀ ਜਾਨ ਲਾ ਕੇ ਉਹ ਜ਼ਖਮੀਆਂ ਦੀ ਬਿਮਾਰਾਂ ਦੀ ਸੇਵਾ ਕਰ ਰਹੀ ਸੀ ਔਰ 26 ਘੰਟੇ ਡਿਊਟੀ ਕਰਕੇ ਉਹ ਵਿਚਾਰੀ ਆਪਣੀ ਡਿਊਟੀ ਤੋਂ ਪਰਤੀ ਜਿਸ ਦੇ ਨਾਲੇ ਬੇਹੱਦ ਮੰਦ ਭਾਗੀ ਘਟਨਾ ਵਾਪਰੀ ਹੈ ਔਰ ਜੋ ਪੋਸਟਮਾਰਟਮ ਦੀ ਰਿਪੋਰਟ ਸਾਹਮਣੇ ਆਈ ਹੈ ਰਿਪੋਰਟ ਪੜ੍ਹ ਕੇ ਕਿਸੇ ਵੀ ਇਨਸਾਨ ਦਾ ਅੰਦਰ ਹਿੱਲ ਜੇ ਏਡੀ ਖਤਰਨਾਕ ਰਿਪੋਰਟ ਸਾਹਮਣੇ ਆਈ ਹੈ ਤਾਂ ਸਾਡੀ ਅਸੀਂ ਇਸ ਮੌਕੇ ਜਿੱਥੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਉਸ ਮਹਿਲਾ ਡਾਕਟਰ ਦੀ ਆਤਮਾ ਵਿਛੜੀ ਰੂਹ ਨੂੰ ਆਪਣੇ ਚਰਮਤ ਸਥਿਵੀ ਨਿਵਾਸ ਬਖਸ਼ਣ ਉਹਨਾਂ ਦੇ ਪਰਿਵਾਰ ਨੂੰ ਇਹ ਭਾਨਾ ਮੰਨਣ ਦਾ ਬਲ ਬਖਸ਼ਣ ਉਹ ਨਾਲ ਹੀ ਸਾਡੀ ਸਰਕਾਰ ਪਾਸੋਂ ਜ਼ਰੂਰ ਮੰਗ ਹੈ ਕਿ ਲੋਕਾਂ ਦਾ ਕਾਨੂੰਨ ਦੇ ਵਿੱਚ ਯਕੀਨ ਬਰਕਰਾਰ ਰਹੇ ਇਸ ਦੇ ਲਈ ਜ਼ਰੂਰੀ ਹੈ ਕਿ ਇਸ ਘਟਨਾ ਦੇ ਦੋਸ਼ੀਆਂ ਨੂੰ ਘੱਟੋ ਘੱਟ ਫਾਂਸੀ ਸਜ਼ਾ ਦਿੱਤੀ ਜਾਵੇ ਹੈਂਗ ਟਿਲ ਡੈਥ ਦੇਖੋ ਸਾਡੇ ਦੇਸ਼ ਦੇ ਵਿੱਚ ਜਿਹੜੀਆਂ ਗਰੀਬ ਕੁੜੀਆਂ ਨੇ ਸਾਡੀਆਂ ਧੀਆਂ ਭੈਣਾਂ ਨੇ ਉਹਨਾਂ ਨਾਲ ਤੇ ਅੱਗੇ ਘਟਨਾਵਾਂ ਸੁਣੀਦੀਆਂ ਸੀ ਵਾਪਰਦੀਆਂ ਸਾਡੀਆਂ ਪੜ੍ਹੀਆਂ ਲਿਖੀਆਂ ਜਿਹੜਾ ਕਿ ਸਮਾਜ ਦਾ ਬਹੁਤ ਸੇਵਾ ਕਰ ਰਹੀਆਂ ਨੇ ਡਾਕਟਰਾਂ ਵਰਗੀਆਂ ਜਿਹੜੀਆਂ ਸਾਡੀਆਂ ਬੇਟੀਆਂ ਨੇ ਸਾਡੀਆਂ ਭੈਣਾਂ ਨੇ ਉਹਨਾਂ ਦੇ ਨਾਲ ਵੀ ਹੁਣ ਇਹੋ ਜੇ ਸਵੋਹਿਕ ਜ਼ਬਰਜਨਾਹ ਹੋਣੇ ਸ਼ੁਰੂ ਹੋ ਗਏ ਆ ਜੋ ਕਿ ਪੂਰੇ ਦੇਸ਼ ਵਾਸਤੇ ਪੂਰੇ ਸਮਾਜ ਵਾਸਤੇ ਚਿੰਤਾ ਦਾ ਵਿਸ਼ਾ ਹੈ ਔਰ ਇਸ ਮੌਕੇ ਉਸ ਪੀੜਿਤ ਪਰਿਵਾਰ ਦੇ ਨਾਲ ਔਰ ਪੂਰੀਆਂ ਦੇਸ਼ ਦੀਆਂ ਇਨਸਾਫ ਮੰਗਦੀਆਂ ਜਥੇਬੰਦੀਆਂ ਦੇ ਨਾਲ ਦੀ ਪ੍ਰੈਸ ਕਲੱਬ ਆਫ ਅੰਮ੍ਰਿਤਸਰ ਵੱਲੋਂ ਅਸੀਂ ਸਾਰੇ ਪੱਤਰਕਾਰ ਅੰਮ੍ਰਿਤਸਰ ਜ਼ਿਲ੍ਹੇ ਦੇ ਅੱਜ ਇੱਥੇ ਕਤਰ ਹੋਏ ਆ ਉਹਦੇ ਪਰਿਵਾਰ ਦੇ ਨਾਲ ਦੁੱਖ ਪ੍ਰਗਟ ਕਰਨ ਵਾਸਤੇ ਸਾਂਝਾ ਕਰਨ ਵਾਸਤੇ ਔਰ ਇਸ ਪੱਖੋਂ ਦੇਸ਼ ਦੇ ਇਨਸਾਫ਼ ਪਸੰਦ ਜਥੇਬੰਦੀਆਂ ਨਾਲ ਇੱਕ ਜੁੜਤਾ ਦਿਖਾਉਣ ਵਾਸਤੇ ਵੀ ਅਸੀਂ ਤੁਹਾਡੇ ਨਾਲ ਆ ਉਸ ਪੀੜਤ ਪਰਿਵਾਰ ਨੂੰ ਇਨਸਾਫ਼ ਮਿਲਣਾ ਚਾਹੀਦਾ ਔਰ ਜਿਹੜਾ ਇਹ ਕੋ ਕਰਮ ਕਰਨ ਵਾਲੇ ਜ਼ਬਰਜਨਾਹ ਕਰਨ ਵਾਲੇ ਦੋਸ਼ੀ ਨੇ ਭਾਵੇਂ ਉਹ ਕਿੰਨੇ ਵੀ ਵੱਡੇ ਕਿਉਂ ਨਾ ਹੋਣ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਾਂ ਮਿਲਣੀਆਂ ਚਾਹੀਦੀਆਂ ਨੇ ਔਰ ਪੱਤਰਕਾਰ ਭਾਈਚਾਰਾ ਵੀ ਆਪਣੇ ਦੇਸ਼ ਦੇ ਲੋਕਾਂ ਦੇ ਨਾਲ ਹੈ